ਨਸ਼ਾ ਵਿਰੁੱਧ ਜਿਹੜਾ ਇੱਕ ਟਮਟਮਾ ਚਲਾਇਆ ਹੋਇਆ, ਉਹਦੇ ਤਹਿਤ ਇਹਨਾਂ ਨੇ ਦਿਖਾਉਣੇ ਹੁੰਦੇ ਆ, ਸਰਕਾਰ ਨੂੰ ਵੀ ਦਿਖਾਉਣੇ ਹੁੰਦੇ ਆ ਤੇ ਲੋਕਾਂ ਨੂੰ ਵੀ ਵਿਖਾਉਣਾ ਹੁੰਦਾ ਵੀ ਅਸੀਂ ਇੰਨੇ ਜਿਹੜੇ ਲੋਕਾਂ ਨੂੰ ਦੇਖੋ ਗ੍ਰਿਫਤਾਰ ਕਰ ਲਿਆ, ਇੰਨੀ ਪੁਲਿਸ, ਇੰਨੀ ਸ਼ਰਾਬ ਫੜ ਲਈ, ਇੰਨਾ ਚਿੱਟਾ ਫੜ ਲਿਆ। ਉਹਦੇ ਤਹਿਤ ਇਹ, ਕਿਉਂਕਿ ਸ਼ਰਾਬ ਤੇ ਨਸ਼ੇ ਤਾਂ ਇਹ ਆਪ ਵੇਚਦੇ ਆ, ਉਹਦੇ ਤਹਿਤ ਇਹਨਾਂ ਨੇ ਦੋ ਜਿਹੜੇ ਨੌਜਵਾਨ ਸੀ, ਜਿਹੜੇ ਪੁਲਿਸ ਦੀ ਮਨਜ਼ੂਰੀ ਨਾਲ ਸ਼ਰਾਬ ਵੇਚ ਰਹੇ ਸੀ, ਠੇਕੇ ਦੀ ਜਿਹੜੀ ਲੀਗਲ ਸ਼ਰਾਬ ਆ, ਉਹ ਸ਼ਰਾਬ ਜਿਹੜੀ ਉਹ ਆਪਦੀ ਮੀਟ ਦੀ ਦੁਕਾਨ ਤੇ ਰੱਖਦੇ ਸੀ, ਉਹ ਵੀ ਪੁਲਿਸ ਦੇ ਕਹਿਣ ਤੇ ਰੱਖਣ ਲੱਗੇ, ਕਿਉਂਕਿ ਠੇਕੇਦਾਰ ਦੀ ਜਿਹੜੀ ਪੁਲਿਸ ਨਾਲ ਜਿਹੜੀ ਚੰਗੀ ਉੱਠਣੀ ਬੈਠਣੀ ਸੀ। ਠੇਕੇਦਾਰ ਨੇ ਕਿਹਾ ਵੀ ਤੂੰ ਮੇਰੇ ਤੋਂ ਜਿਹੜੀ ਲਿਆ ਕੇ ਆਪਦੀ ਦੁਕਾਨ ਤੇ ਸ਼ਰਾਬ ਵੇਚਿਆ ਕਰ ਤੇ 5000 ਮਹੀਨਾ ਜਿਹੜਾ ਪੁਲਿਸ ਵਾਲਿਆਂ ਨੂੰ ਦੇ ਦਿਆ ਕਰ। ਪੁਲਿਸ ਵਾਲਿਆਂ ਨੇ 5000 ਮਹੀਨਾ ਉਹਨੂੰ ਦੇਣ ਦੀ ਗੱਲ ਕਹੀ ਤੇ ਵੀ ਸਾਡੀ ਸ਼ਰਾਬ ਤੂੰ ਵੇਚਿਆ ਕਰ, ਵੀ ਤੂੰ ਸਾਨੂੰ 5000 ਰੁਪਏ ਮਹੀਨੇ ਦੇ ਦਿਆ ਕਰ। ਇਹਦੇ ਤੋਂ ਬਾਅਦ ਵੀ ਪੁਲਿਸ ਵਾਲੇ, ਕਿਉਂਕਿ ਇਹਨਾਂ ਦਾ ਲਾਲਚੀ ਇੰਨੇ ਹੁੰਦੇ ਆ ਵੀ ਇਹਨਾਂ ਦਾ ਢਿੱਡ ਭਰਦਾ ਨਹੀਂ ਹੈ, ਇਹਨਾਂ ਨੇ 20,000 ਦੀ ਮੰਗ ਕਰਨੀ ਸ਼ੁਰੂ ਕਰ ਦਿੱਤੀ। ਜਿਸ ਤੋਂ ਬਾਅਦ, ਕਿਉਂਕਿ ਉਹ ਬਹੁਤ ਗਰੀਬ ਪਰਿਵਾਰ ਆ, ਜੇ ਤੁਸੀਂ ਉਹਨਾਂ ਦਾ ਘਰ ਦੇਖੋ, ਇੱਕ ਕਮਰਾ ਜਿਹਨੂੰ ਪਲਸਤਰ ਵੀ ਨਹੀਂ ਹੋਇਆ ਹੋਇਆ, ਡੂੰਘਾ ਫੁੱਟ ਤਾਂ ਡੂੰਘਾ ਹੀ ਆ ਘਰ ਗਲੀ ਨਾਲੋਂ, ਤਾਂ ਉਹ ਇੰਨਾ ਗਰੀਬ ਪਰਿਵਾਰ ਸੀ ਵੀ ਉਹ 20,000 ਮਹੀਨਾ ਪੁਲਿਸ ਵਾਲਿਆਂ ਨੂੰ ਨਹੀਂ ਦੇ ਸਕਦਾ ਸੀ, ਜਿਹਦੇ ਕਰਕੇ ਉਹਨਾਂ ਨੇ ਜਵਾਬ ਦੇ ਦਿੱਤਾ। ਪੁਲਿਸ ਨੂੰ ਜਵਾਬ ਦੇਣ ਤੋਂ ਬਾਅਦ ਉਹ ਗੁੱਸੇ ਵਿੱਚ, ਕਿਉਂਕਿ ਇਹਨਾਂ ਨੇ ਗ੍ਰਿਫਤਾਰੀਆਂ ਵੀ ਸ਼ੋਅ ਕਰਨੀਆਂ ਨਸ਼ੇ ਦੇ ਖਿਲਾਫ, ਤਾਂ ਉਹਨਾਂ ਨੇ ਜਿਹੜਾ ਉਹ ਦੋ ਨੌਜਵਾਨਾਂ ਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ, ਮੰਡੀ 'ਚ ਜਾ ਕੇ ਕੁੱਟਿਆ, ਇੱਥੇ ਕੁੱਟਿਆ। ਤਾਂ ਉਹ ਇਸ ਤੋਂ ਬਾਅਦ ਉਹਨੂੰ ਜੇਲ੍ਹ 'ਚ ਸਿੱਟ ਦਿੱਤਾ ਗਿਆ, ਕਿਉਂਕਿ ਉਹ ਬਹੁਤ ਬੇਰਹਿਮੀ ਨਾਲ ਉਹਦੀ ਕੁੱਟਮਾਰ ਕੀਤੀ। ਆਪਾਂ ਬੇਰਹਿਮੀ ਦੀਆਂ ਗੱਲਾਂ ਜਿਹੜੀਆਂ ਆਪਾਂ ਕਿਹਾ, ਕਿਉਂਕਿ ਪੁਲਿਸ ਨੂੰ ਪਤਾ ਸੀ ਵੀ ਇਹਦੀ ਮੌਤ ਹੋ ਚੁੱਕੀ ਆ, ਤੇ ਜੇ ਐਂਬੂਲੈਂਸ 'ਚ ਲੈ ਕੇ ਜਾਂਦੇ ਤਾਂ ਸਿੱਧਾ ਸਿੱਧਾ ਇਹ ਸੀ ਵੀ
ਪਤਾ ਲੱਗਦਾ ਕਿ ਜੇਲ੍ਹ ਦੇ ਵਿੱਚ ਉਹਦੀ ਮੌਤ ਹੋਈ ਹੈ ਕਿ ਹਸਪਤਾਲ ਦੇ ਵਿੱਚ ਜਾ ਕੇ ਮੌਤ ਹੋਈ?
ਦੇਖੋ, ਉਹਦੀ ਮੌਤ ਜੇਲ੍ਹ ਵਿੱਚ ਹੀ ਹੋ ਚੁੱਕੀ ਸੀਗੀ, ਕਿਉਂਕਿ ਜਦੋਂ
ਇੱਥੇ ਪੰਜਗਰਾਈਂ ਥਾਣੇ ਅੱਗੇ ਆਏ ਹੋ, ਕੀ ਮਾਮਲਾ ਹੈਗਾ ਪੂਰਾ?
ਦੇਖੋ, ਪੰਜਗਰਾਈਂ ਥਾਣੇ ਦੇ ਇੰਚਾਰਜ ਜਿਹੜਾ ਨਵਦੀਪ ਸਿੰਘ ਆ, ਉਹਦੀ ਰਹਿਨੁਮਾਈ ਵਿੱਚ ਜਿਹੜੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਜਿਹੜਾ ਜੌਨ ਵਾਲੇ ਦੋ ਦੇ ਮੁੰਡੇ ਸੀਗੇ, ਉਹਨਾਂ ਨੂੰ ਇਹ ਦੋਸ਼ ਲਾਇਆ ਗਿਆ ਕਿ ਉਹ ਜਿਹੜਾ ਉਹ ਨਜਾਇਜ਼ ਸ਼ਰਾਬ ਵੇਚਦੇ ਆ। ਇੱਥੇ ਸਰਕਾਰ ਦਾ, ਕਿਉਂਕਿ ਸਰਕਾਰ ਨੇ ਯੁੱਧ ਨਸ਼ਾ ਵਿਰੁੱਧ ਜਿਹੜਾ ਇੱਕ ਟਮਟਮਾ ਚਲਾਇਆ ਹੋਇਆ, ਉਹਦੇ ਤਹਿਤ ਇਹਨਾਂ ਨੇ ਦਿਖਾਉਣੇ ਹੁੰਦੇ ਆ, ਸਰਕਾਰ ਨੂੰ ਵੀ ਦਿਖਾਉਣੇ ਹੁੰਦੇ ਆ ਤੇ ਲੋਕਾਂ ਨੂੰ ਵੀ ਵਿਖਾਉਣਾ ਹੁੰਦਾ ਵੀ ਅਸੀਂ ਇੰਨੇ ਜਿਹੜੇ ਲੋਕਾਂ ਨੂੰ ਦੇਖੋ ਗ੍ਰਿਫਤਾਰ ਕਰ ਲਿਆ, ਇੰਨੀ ਪੁਲਿਸ, ਇੰਨੀ ਸ਼ਰਾਬ ਫੜ ਲਈ, ਇੰਨਾ ਚਿੱਟਾ ਫੜ ਲਿਆ। ਉਹਦੇ ਤਹਿਤ ਇਹ, ਕਿਉਂਕਿ ਸ਼ਰਾਬ ਤੇ ਨਸ਼ੇ ਤਾਂ ਇਹ ਆਪ ਵੇਚਦੇ ਆ, ਉਹਦੇ ਤਹਿਤ ਇਹਨਾਂ ਨੇ ਦੋ ਜਿਹੜੇ ਨੌਜਵਾਨ ਸੀ, ਜਿਹੜੇ ਪੁਲਿਸ ਦੀ ਮਨਜ਼ੂਰੀ ਨਾਲ ਸ਼ਰਾਬ ਵੇਚ ਰਹੇ ਸੀ, ਠੇਕੇ ਦੀ ਜਿਹੜੀ ਲੀਗਲ ਸ਼ਰਾਬ ਆ, ਉਹ ਸ਼ਰਾਬ ਜਿਹੜੀ ਉਹ ਆਪਦੀ ਮੀਟ ਦੀ ਦੁਕਾਨ ਤੇ ਰੱਖਦੇ ਸੀ, ਉਹ ਵੀ ਪੁਲਿਸ ਦੇ ਕਹਿਣ ਤੇ ਰੱਖਣ ਲੱਗੇ, ਕਿਉਂਕਿ ਠੇਕੇਦਾਰ ਦੀ ਜਿਹੜੀ ਪੁਲਿਸ ਨਾਲ ਜਿਹੜੀ ਚੰਗੀ ਉੱਠਣੀ ਬੈਠਣੀ ਸੀ। ਠੇਕੇਦਾਰ ਨੇ ਕਿਹਾ ਵੀ ਤੂੰ ਮੇਰੇ ਤੋਂ ਜਿਹੜੀ ਲਿਆ ਕੇ ਆਪਦੀ ਦੁਕਾਨ ਤੇ ਸ਼ਰਾਬ ਵੇਚਿਆ ਕਰ ਤੇ 5000 ਮਹੀਨਾ ਜਿਹੜਾ ਪੁਲਿਸ ਵਾਲਿਆਂ ਨੂੰ ਦੇ ਦਿਆ ਕਰ। ਪੁਲਿਸ ਵਾਲਿਆਂ ਨੇ 5000 ਮਹੀਨਾ ਉਹਨੂੰ ਦੇਣ ਦੀ ਗੱਲ ਕਹੀ ਤੇ ਵੀ ਸਾਡੀ ਸ਼ਰਾਬ ਤੂੰ ਵੇਚਿਆ ਕਰ, ਵੀ ਤੂੰ ਸਾਨੂੰ 5000 ਰੁਪਏ ਮਹੀਨੇ ਦੇ ਦਿਆ ਕਰ। ਇਹਦੇ ਤੋਂ ਬਾਅਦ ਵੀ ਪੁਲਿਸ ਵਾਲੇ, ਕਿਉਂਕਿ ਇਹਨਾਂ ਦਾ ਲਾਲਚੀ ਇੰਨੇ ਹੁੰਦੇ ਆ ਵੀ ਇਹਨਾਂ ਦਾ ਢਿੱਡ ਭਰਦਾ ਨਹੀਂ ਹੈ, ਇਹਨਾਂ ਨੇ 20,000 ਦੀ ਮੰਗ ਕਰਨੀ ਸ਼ੁਰੂ ਕਰ ਦਿੱਤੀ। ਜਿਸ ਤੋਂ ਬਾਅਦ, ਕਿਉਂਕਿ ਉਹ ਬਹੁਤ ਗਰੀਬ ਪਰਿਵਾਰ ਆ, ਜੇ ਤੁਸੀਂ ਉਹਨਾਂ ਦਾ ਘਰ ਦੇਖੋ, ਇੱਕ ਕਮਰਾ ਜਿਹਨੂੰ ਪਲਸਤਰ ਵੀ ਨਹੀਂ ਹੋਇਆ ਹੋਇਆ, ਡੂੰਘਾ ਫੁੱਟ ਤਾਂ ਡੂੰਘਾ ਹੀ ਆ ਘਰ ਗਲੀ ਨਾਲੋਂ, ਤਾਂ ਉਹ ਇੰਨਾ ਗਰੀਬ ਪਰਿਵਾਰ ਸੀ ਵੀ ਉਹ 20,000 ਮਹੀਨਾ ਪੁਲਿਸ ਵਾਲਿਆਂ ਨੂੰ ਨਹੀਂ ਦੇ ਸਕਦਾ ਸੀ, ਜਿਹਦੇ ਕਰਕੇ ਉਹਨਾਂ ਨੇ ਜਵਾਬ ਦੇ ਦਿੱਤਾ। ਪੁਲਿਸ ਨੂੰ ਜਵਾਬ ਦੇਣ ਤੋਂ ਬਾਅਦ ਉਹ ਗੁੱਸੇ ਵਿੱਚ, ਕਿਉਂਕਿ ਇਹਨਾਂ ਨੇ ਗ੍ਰਿਫਤਾਰੀਆਂ ਵੀ ਸ਼ੋਅ ਕਰਨੀਆਂ ਨਸ਼ੇ ਦੇ ਖਿਲਾਫ, ਤਾਂ ਉਹਨਾਂ ਨੇ ਜਿਹੜਾ ਉਹ ਦੋ ਨੌਜਵਾਨਾਂ ਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ, ਮੰਡੀ 'ਚ ਜਾ ਕੇ ਕੁੱਟਿਆ, ਇੱਥੇ ਕੁੱਟਿਆ।
ਤਾਂ ਉਹ ਇਸ ਤੋਂ ਬਾਅਦ ਉਹਨੂੰ ਜੇਲ੍ਹ 'ਚ ਸਿੱਟ ਦਿੱਤਾ ਗਿਆ, ਕਿਉਂਕਿ ਉਹ ਬਹੁਤ ਬੇਰਹਿਮੀ ਨਾਲ ਉਹਦੀ ਕੁੱਟਮਾਰ ਕੀਤੀ। ਆਪਾਂ ਬੇਰਹਿਮੀ ਦੀਆਂ ਗੱਲਾਂ ਜਿਹੜੀਆਂ ਆਪਾਂ ਸੁਣ ਰਹੇ ਹਾਂ ਵੀ 30 ਦੇ ਕਰੀਬ ਨੌਜਵਾਨਾਂ ਨੂੰ ਜਿਹੜਾ ਹਿਰਾਸਤ ਵਿੱਚ ਕਤਲ ਕੀਤਾ ਗਿਆ, ਤਾਂ ਉਹ ਬਹੁਤ ਬੇਰਹਿਮੀ ਨਾਲ ਪੁਲਿਸ ਕੁੱਟਦੀ ਆ।
ਹੂੰ ਹੂੰ
ਜਿਹੜਾ ਗੋਨਿਆਣੇ ਵਾਲਾ ਕਾਂਡ ਵੀ ਆਪਾਂ ਵੇਖਿਆ ਵੀ ਜਿਹੜਾ ਨਰਿੰਦਰ ਨਾਂ ਦਾ ਮੁੰਡਾ ਸੀਗਾ, ਉਹਨੂੰ ਕਿੰਨੀ ਵਾਰ, 13 ਵਾਰ ਤਾਂ ਉਹਦੇ ਅੱਖਾਂ 'ਤੇ ਕਰੰਟ ਲਾ ਲਾ ਕੇ ਪੁਲਿਸ ਨੇ ਉਹਨੂੰ ਟੌਰਚਰ ਕੀਤਾ, ਜਿਹਦੇ ਕਰਕੇ ਉਹਦੀ ਮੌਤ ਹੋਈ।
ਹੂੰ
ਇਸੇ ਤਰ੍ਹਾਂ ਇਹਦੇ ਨਾਲ ਵੀ ਇੰਨਾ ਅਣਮਨੁੱਖੀ ਤਸ਼ੱਦਦ ਨਾਲ ਟੌਰਚਰ ਕੀਤਾ ਕਿ ਉਹ ਬਹੁਤ ਜ਼ਿਆਦਾ ਬਿਮਾਰ ਹੋ ਗਿਆ, ਉਹਦੇ ਕੁਛ ਵੀ ਪਚਣੋਂ ਬੰਦ ਹੋ ਗਿਆ, ਤਾਂ ਜੇਲ੍ਹ ਵਿੱਚ ਉਹਦੀ ਮੌਤ ਹੋ ਗਈ।
ਹੂੰ
ਮੌਤ ਹੋਣ ਤੋਂ ਬਾਅਦ ਜਿਹੜਾ ਨੌਜਵਾਨ ਨੂੰ ਇਹ ਨਹੀਂ ਹੈ ਵੀ ਉਹ ਜੇ ਬਿਮਾਰ ਸੀ ਤਾਂ ਉਹਨੂੰ ਜਿਹੜੀ ਪੁਲਿਸ ਨੂੰ ਚਾਹੀਦਾ ਸੀਗਾ ਵੀ ਉਹਨੂੰ ਮਤਲਬ ਭਰਤੀ ਕਰਾਉਣ ਦੀ, ਹਸਪਤਾਲ ਭਰਤੀ ਕਰਾਉਣ ਦੀ, ਪਰ ਲਾਸ਼ ਨੂੰ ਜਿਹੜਾ ਜਦੋਂ ਉਹਦੇ ਸਾਹ ਚੱਲਣੋਂ ਬੰਦ ਹੋ ਗਏ ਤਾਂ ਜਿਹੜਾ ਇਹਨਾਂ ਨੇ ਮੋਟਰਸਾਈਕਲ ਤੇ ਲੱਦਤਾ ਪਰਿਵਾਰ ਦੇ ਵੀ ਇਹਨੂੰ ਹਸਪਤਾਲ ਲੈ ਜਾਓ।
ਹੂੰ ਹੂੰ
ਹਸਪਤਾਲ ਜਾ ਕੇ ਪਤਾ ਲੱਗਿਆ ਵੀ ਇਹਦੀ ਮੌਤ ਹੋ ਚੁੱਕੀ ਹੈ।
ਮੈਨੂੰ ਇੱਥੇ ਐਂ ਵੀ ਲੱਗਦਾ ਹੈਗਾ ਕਿ ਜਦੋਂ ਉਹਨੂੰ ਹਸਪਤਾਲ ਲਿਜਾਇਆ ਗਿਆ, ਉਹਨੂੰ ਕੋਈ ਸਹੂਲਤ ਵੀ ਨਹੀਂ ਦਿੱਤੀ ਗਈ, ਮੋਟਰਸਾਈਕਲ ਤੇ ਲਿਜਾਇਆ ਗਿਆ, ਹਾਲਾਂਕਿ ਉਹਨੂੰ ਨਹੀਂ ਤਾਂ ਐਂਬੂਲੈਂਸ ਤੇ ਵੀ ਲਿਜਾਇਆ ਜਾ ਸਕਦਾ ਸੀ।
ਦੇਖੋ, ਪੁਲਿਸ ਨੂੰ ਪਤਾ ਸੀ ਵੀ ਇਹ ਮਰ ਚੁੱਕਿਆ, ਇਸ ਕਰਕੇ ਉਹਨਾਂ ਨੇ ਪਰਿਵਾਰ ਦੇ ਸਿਰ ਛੱਡਤਾ ਵੀ ਤਾਂ ਕਿ ਵੀ ਪੁਲਿਸ ਦਾ ਨਾਂ ਨਾ ਆਵੇ।
ਹੂੰ ਹੂੰ ਹੂੰ
ਪਰਿਵਾਰ ਦੀ ਮੋਟਰਸਾਈਕਲ ਤੇ ਉਹਨੂੰ ਲੱਦਤਾ, ਨਾ ਉਹਦੇ ਨਾਲ ਕੋਈ ਮੁਲਾਜ਼ਮ ਗਿਆ, ਨਾ ਕੋਈ ਐਂਬੂਲੈਂਸ ਦਾ ਪ੍ਰਬੰਧ ਕੀਤਾ ਗਿਆ, ਕਿਉਂਕਿ ਪੁਲਿਸ ਨੂੰ ਪਤਾ ਸੀ ਵੀ ਇਹਦੀ ਮੌਤ ਹੋ ਚੁੱਕੀ ਆ ਤੇ ਜੇ ਐਂਬੂਲੈਂਸ 'ਚ ਲੈ ਕੇ ਜਾਂਦੇ ਤਾਂ ਸਿੱਧਾ ਸਿੱਧਾ ਇਹ ਸੀ ਵੀ
ਕੀ ਲੱਗਦਾ, ਪਤਾ ਲੱਗਦਾ ਕਿ ਜੇਲ੍ਹ ਦੇ ਵਿੱਚ ਉਹਦੀ ਮੌਤ ਹੋਈ ਹੈ ਕਿ ਹਸਪਤਾਲ ਦੇ ਵਿੱਚ ਜਾ ਕੇ ਮੌਤ ਹੋਈ ਹੈ?
ਦੇਖੋ, ਉਹਦੀ ਮੌਤ ਜੇਲ੍ਹ ਵਿੱਚ ਹੀ ਹੋ ਚੁੱਕੀ ਸੀਗੀ, ਕਿਉਂਕਿ ਜਦੋਂ ਉਹ ਹਸਪਤਾਲ ਲੈ ਕੇ ਗਏ ਤਾਂ ਉਦੋਂ ਡਾਕਟਰ ਨੇ ਕਹਿਤਾ ਵੀ ਇਹ ਤਾਂ ਮੌਤ ਹੋ ਚੁੱਕੀ ਹੈ, ਪਹਿਲੇ ਹੀ ਇਹਦੀ ਮੌਤ ਹੋ ਚੁੱਕੀ ਹੈ।
ਜੇਲ੍ਹ ਵਿੱਚ ਹੀ ਹੋ ਚੁੱਕੀ। ਹੂੰ ਹੂੰ ਹੂੰ
ਤਾਂ ਜੇ ਮਤਲਬ ਉਹ ਬਿਮਾਰ ਹੁੰਦਾ ਤਾਂ ਪੁਲਿਸ ਐਂਬੂਲੈਂਸ ਤੇ ਲੈ ਕੇ ਜਾਂਦੀ, ਪੁਲਿਸ ਲੈ ਕੇ ਜਾਂਦੀ, ਕਿਉਂਕਿ ਹੁਣ ਅਦਾਲਤੀ ਕਾਰਵਾਈ ਚੱਲ ਰਹੀ ਹੈ, ਅਦਾਲਤ ਵੀ ਮੰਨ ਰਹੀ ਹੈ ਵੀ ਉਹਦੀ ਮੌਤ ਜਿਹੜੀ ਜੇਲ੍ਹ 'ਚ ਹੋਈ ਹੈ, ਇਸ ਕਰਕੇ ਅਦਾਲਤੀ ਜਾਂਚ ਸ਼ੁਰੂ ਹੋਈ ਹੈ।
ਹੂੰ ਵੇਖ ਹੂੰ ਹੂੰ
ਜਦੋਂ
ਤੁਹਾਡੇ ਹਿਸਾਬ ਨਾਲ ਹੁਣ ਵੀ ਇਹਦਾ ਜ਼ਿੰਮੇਵਾਰ ਕੌਣ ਆ? ਉਹਦੀ ਇੱਕ ਬਿਮਾਰੀ ਨੂੰ ਲੈ ਕੇ ਕਹਿ ਸਕਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਆ, ਜਿਨ੍ਹਾਂ ਨੇ ਉਹਨੀ ਇੰਨੀ ਕੁੱਟਮਾਰ ਕੀਤੀ, ਬੇਹੱਦ ਦੀ ਕੁੱਟਮਾਰ ਕੀਤੀ ਜਿਹੜੀ?
ਦੇਖੋ, ਇਹਦੀ ਜ਼ਿੰਮੇਵਾਰ ਬਿਲਕੁਲ ਪੁਲਿਸ ਆ।
ਹੂੰ
ਪੁਲਿਸ ਬਹੁਤ ਅਣਮਨੁੱਖੀ ਤਸ਼ੱਦਦ ਕਰਕੇ ਜਿਹੜਾ ਉਹ ਲੋਕਾਂ ਨੂੰ ਕਤਲ ਕਰ ਰਹੀ ਆ। ਇਹ ਇਕੱਲੀ ਕਹਿਰੀ ਘਟਨਾ ਨਹੀਂ ਹੈ।
ਹੂੰ
ਆਪਾਂ ਦੇਖਿਆ ਵੀ ਹੁਣ ਤੱਕ 30-31 ਨੌਜਵਾਨ ਦੀ ਮੌਤ ਜਿਹੜੀ ਕਸਟਡੀ ਵਿੱਚ ਹੋਈ ਹੈ। ਕਦੇ ਤਾਂ ਨਸ਼ੇ ਦੇ ਨਾਮ ਤੇ ਕਤਲ ਹੋ ਰਿਹਾ, ਕਦੇ ਐਨਕਾਊਂਟਰ ਹੋ ਰਿਹਾ, ਹਰ ਰੋਜ਼ ਝੂਠੇ ਐਨਕਾਊਂਟਰ ਹੋ ਰਹੇ ਆ।
ਹੂੰ
ਪੁਲਿਸ ਨੂੰ ਜਿਹੜਾ ਉਹ ਕੇਂਦਰ ਨੇ ਵੀ ਖੁੱਲ੍ਹ ਦਿੱਤੀ ਹੋਈ ਹੈ, ਕਿਉਂਕਿ ਜਿਹੜੇ ਕੇਂਦਰ ਦੇ 3 ਫੌਜਦਾਰੀ ਕਾਨੂੰਨ ਜਿਹੜੇ ਹੁਣ ਲਾਗੂ ਹੋ ਚੁੱਕੇ ਆ, ਉਹਨਾਂ ਮੁਤਾਬਕ ਹੁਣ ਕੋਰਟ ਕਚਹਿਰੀਆਂ ਦਾ ਕੰਮ ਵੀ ਪੁਲਿਸ ਤੈਅ ਕਰੂਗੀ ਵੀ ਕੀ ਕੌਣ ਸਜ਼ਾ ਦੇ ਯੋਗ ਹੈਗਾ, ਕੌਣ ਨਹੀਂ ਹੈਗਾ।
ਹੂੰ ਬਿਲਕੁਲ।
ਇਹ ਹੁਣ ਅਦਾਲਤ ਨਹੀਂ ਤੈਅ ਕਰੂਗੀ, ਇਹ ਪੁਲਿਸ ਤੈਅ ਕਰੂਗੀ।
ਹੂੰ
ਜਦੋਂ ਅੰਨ੍ਹੇਵਾਹ ਤੁਸੀਂ ਪੁਲਿਸ ਨੂੰ ਇੰਨੀਆਂ ਜਿਹੜੀਆਂ ਖੁੱਲ੍ਹਾਂ ਦੇ ਦਿੱਤੀਆਂ ਹੈਗੀਆਂ, ਤਾਂ ਫਿਰ ਪੁਲਿਸ ਜਿਹੜੀ ਆ ਉਹ, ਕਿਉਂਕਿ ਆਪਾਂ ਕਿਰਦਾਰ ਪੁਲਿਸ ਦਾ ਜਾਣਦੇ ਹਾਂ ਵੀ ਉਹ ਹਮੇਸ਼ਾ ਦਾ ਕਿਰਦਾਰ ਇਹੀ ਰਿਹਾ ਵੀ ਉਹਨਾਂ ਦੇ।
ਹੂੰ ਅੱਜ ਧਰਨਾ ਲੱਗਿਆ, ਲੱਗਦਾ ਵੀ ਅੱਜ ਵੀ ਕਿਤੇ ਪੁਲਿਸ ਨਾਲ ਪੁਲਿਸ ਪ੍ਰਸ਼ਾਸਨ ਜਿਹੜਾ ਭੱਜਦਾ ਨਜ਼ਰ ਆ ਰਿਹਾ?
ਦੇਖੋ, ਪੁਲਿਸ ਪ੍ਰਸ਼ਾਸਨ ਹੁਣ ਵੀ ਇਹੀ ਕਹਿ ਰਿਹਾ ਵੀ ਅਸੀਂ ਸਾਡੇ ਕਰਕੇ ਉਹਦੀ ਮੌਤ ਨਹੀਂ ਹੋਈ, ਕੋਈ ਅਸੀਂ ਕੁੱਟਮਾਰ ਨਹੀਂ ਕੀਤੀ, ਇਹ ਜਿਹੜਾ ਉਹ ਜਾਂ ਤਾਂ ਉਹ ਬਿਮਾਰ ਸੀਗਾ ਜਾਂ ਉਹ ਬਾਹਰ ਉਹਦੀ ਮੌਤ ਹੋਈ ਆ। ਉਹ ਮੰਨਣ ਤੋਂ ਇਨਕਾਰ ਕਰ ਰਹੇ ਵੀ ਸਾਡੇ ਟੌਰਚਰ ਕਰਕੇ ਉਹਦੀ ਮੌਤ ਹੋਈ ਆ।
ਹੂੰ
ਪਰ ਇੱਥੇ ਅਦਾਲਤ ਨੇ ਮੰਨ ਲਿਆ ਵੀ ਉਹਦੀ ਮੌਤ ਜਿਹੜੀ ਉਹ ਜੇਲ੍ਹ ਵਿੱਚ ਹੋਈ ਆ, ਤੇ ਹੁਣ ਉਹਦੀ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਕੱਲ੍ਹ 10 ਵਜੇ ਆ ਜਾਊਗੀ, ਜਿਸ ਤੋਂ ਬਾਅਦ ਸਾਫ਼ ਹੋ ਜਾਊਗਾ ਵੀ ਉਹਨੂੰ ਕਿੰਨਾ ਜਿਹੜਾ ਟੌਰਚਰ ਕਰਕੇ ਉਹਦਾ ਕਤਲ ਕੀਤਾ ਗਿਆ।
ਹੂੰ ਇੱਕ ਗੱਲ ਜੀ।
ਅਬੀਰ, ਕਿਸ ਤਰ੍ਹਾਂ ਦੇਖਦੇ ਹੋ ਲਗਾਤਾਰ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ?
ਹੂੰ
ਤੁਸੀਂ ਵੀ ਲਗਾਤਾਰ ਜ਼ਿਕਰ ਕੀਤਾ ਕਿ 30 ਤੋਂ ਪਲੱਸ ਨੌਜਵਾਨ ਆ ਜਿਹੜੇ ਉਹ ਪੁਲਿਸ ਦੇ ਤਸ਼ੱਦਦ ਦੇ ਦੌਰਾਨ ਮਤਲਬ ਆਪਣਾ ਦਮ ਤੋੜ ਦਿੰਦੇ ਆ। ਕਿਸ ਪਾਸੇ ਪੰਜਾਬ ਨੂੰ ਧੱਕਿਆ ਜਾ ਰਿਹਾ, ਕਿਸ ਤਰ੍ਹਾਂ ਦਾ ਮਾਹੌਲ ਪੰਜਾਬ 'ਚ ਬਣਾਇਆ ਜਾ ਰਿਹਾ?
ਦੇਖੋ, ਆਪਾਂ ਇਹ ਦੇਖ ਰਹੇ ਹਾਂ ਕਿ ਪੰਜਾਬ ਵਿੱਚ ਇੰਨੇ ਧਰਨੇ ਕਦੇ ਨਹੀਂ ਲੱਗੇ ਸੀ ਜਿੰਨਾ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਲੱਗ ਰਿਹਾ। ਇਹਦਾ ਕਾਰਨ ਇਹ ਆ ਕਿ ਲੋਕਾਂ ਵਿੱਚ ਹੁਣ ਬਹੁਤ ਚੇਤਨਾ। ਹੁਣ ਲੋਕਾਂ ਨੂੰ ਜਦੋਂ ਤੁਸੀਂ ਇੰਨਾ ਨਿਪੇੜ ਦਬਾ ਦਬਾ ਕੇ ਰੱਖੋਗੇ, ਉਹਨਾਂ ਦਾ ਰੁਜ਼ਗਾਰ ਦਾ ਕੋਈ ਪ੍ਰਬੰਧ ਨਹੀਂ ਹੈ, ਨਸ਼ਾ ਇੰਨਾ, ਹਰ ਰੋਜ਼ ਆਪਾਂ ਕੋਈ ਕੋਈ ਨਾ ਕੋਈ ਖਬਰ ਸੁਣ ਰਹੇ ਜਿਹਦੇ ਵਿੱਚ ਓਵਰਡੋਜ਼ ਕਰਕੇ ਮੌਤ ਹੋ ਰਹੀ ਹੈ। ਲੋਕਾਂ ਵਿੱਚ ਇਹ ਗੁੱਸਾ ਵੀ ਇੱਥੇ ਨਸ਼ਾ ਬਹੁਤ ਅੰਤਾਂ ਦਾ ਨਸ਼ਾ ਵਿਕ ਰਿਹਾ, ਲੋਕ ਨੌਜਵਾਨਾਂ ਦੇ ਕਤਲ ਹੋ ਰਹੇ ਆ, ਨਸ਼ੇ ਨਾਲ ਕਤਲ ਕਰ ਰਹੇ ਆ, ਉੱਤੋਂ ਤੁਸੀਂ ਪੁਲਿਸ ਦੀ ਗੁੰਡਾਗਰਦੀ ਬਹੁਤ ਵੱਧ ਗਈ ਆ। ਇਹਦੇ ਕਰਕੇ ਇੱਕ ਤਾਂ ਕਿਸਾਨ ਲਗਾਤਾਰ ਆਪਦੀ ਫਸਲਾਂ ਬਚਾਉਣ ਲਈ ਜਿਹੜਾ ਉਹ ਕਾਰਪੋਰੇਟਾਂ ਖਿਲਾਫ ਸੰਘਰਸ਼ਾਂ ਦੇ ਮੈਦਾਨਾਂ ਵਿੱਚ ਆ, ਬੇਰੁਜ਼ਗਾਰ ਨੌਜਵਾਨ ਜਿਹੜੇ ਸੰਘਰਸ਼ਾਂ ਦੇ ਮੈਦਾਨਾਂ ਵਿੱਚ ਆ, ਹਰ ਰੋਜ਼ ਕੋਈ ਨਾ ਕੋਈ ਧਰਨਾ ਜਿਹੜਾ ਲੱਗ ਰਿਹਾ ਇੱਥੇ। ਇਸ ਕਰਕੇ ਜਦੋਂ ਲੋਕਾਂ ਵਿੱਚ ਇੰਨੀ ਚੇਤਨਾ ਵੱਧ ਗਈ, ਲੋਕ ਜਿਹੜੇ ਇਕੱਠੇ ਹੋਣੇ ਸ਼ੁਰੂ ਹੋ ਗਿਆ, ਤਾਂ ਇੱਥੇ ਉਹ ਇਹ ਸਪੇਸ ਖਤਮ ਕਰ ਰਿਹਾ, ਜਮਹੂਰੀ ਸਪੇਸ, ਲੋਕਤੰਤਰਕ ਸਪੇਸ ਖਤਮ ਕਰ ਰਿਹਾ, ਤਾਂ ਕਿ ਲੋਕਾਂ ਵਿੱਚ ਖੌਫ ਪੈਦਾ ਕੀਤਾ ਜਾ ਸਕੇ।
ਇੱਕ ਗੱਲ ਹੋਰ ਦੱਸੋ, ਜਿੱਦਾਂ ਕਿ ਪੰਜਾਬ ਸਰਕਾਰ ਨੇ 31 ਮਈ ਤੱਕ ਡੈਡਲਾਈਨ ਜਾਰੀ ਕੀਤੀ ਸੀ ਕਿ ਨਸ਼ਾ ਬੰਦ ਕੀਤਾ ਜਾਊਗਾ, ਕੀ ਲੱਗਦਾ ਹੈਗਾ 31 ਮਈ ਤੋਂ ਬਾਅਦ ਕਿਸੇ ਨੇ ਨਸ਼ਾ ਨਹੀਂ ਕੀਤਾ ਜਾਂ ਕੋਈ ਨੌਜਵਾਨ ਸੜਕ ਤੇ ਡਿੱਗਿਆ ਨਹੀਂ ਮਿਲਿਆ?
ਦੇਖੋ, ਹਰ ਰੋਜ਼ ਇਹ ਖਬਰਾਂ ਆ ਰਹੀਆਂ। ਹੁਣ ਅੱਜ ਸਵੇਰ ਦੀ ਵੀ ਖਬਰ ਹੈ ਵੀ ਇੱਕ ਨੌਜਵਾਨ ਮੋਟਰਸਾਈਕਲ ਤੋਂ ਡਿੱਗ ਗਿਆ ਕਿਉਂਕਿ ਓਵਰਡੋਜ਼ ਨਾਲ ਉਹਦੀ ਮੌਤ ਹੋ ਗਈ। ਹਰ ਰੋਜ਼ ਇਹ ਘਟਨਾਵਾਂ ਵੱਧ ਰਹੀਆਂ ਤੇ ਇਹਦਾ ਪੰਜਾਬ ਸਰਕਾਰ ਦੇ ਇਹ 3 ਸਾਲਾਂ ਦੇ ਦਰਮਿਆਨ ਚਿੱਟਾ ਬਹੁਤ ਜ਼ਿਆਦਾ ਆਮ ਹੋ ਗਿਆ। ਤੁਸੀਂ ਕਿਸੇ ਪਿੰਡ ਵਿੱਚ ਜਾ ਕੇ ਪੁੱਛ ਲਓ, ਉਹ ਪਿੰਡ ਦਾ ਆਮ ਬੱਚਾ ਵੀ ਇਹ ਦੱਸ ਦੂਗਾ ਵੀ ਕਿਹੜਾ ਕਿਹੜਾ ਪਿੰਡ ਦਾ ਨਸ਼ਾ ਤਸਕਰ ਇੱਥੇ ਨਸ਼ਾ ਵੇਚਦਾ। ਨਸ਼ਾ ਤਾਂ ਇੰਨਾ ਆਮ ਹੋ ਗਿਆ ਇਹ ਤਾਂ ਕਿ ਪੁਲਿਸ ਇੱਕ ਵਾਰੀ ਉਹ ਬਾਰਡਰ ਤੇ ਜਿਹੜੀ ਪ੍ਰਾਈਵੇਟ ਗੱਡੀ ਵਿੱਚ ਪੁਲਿਸ ਵਾਲਾ ਜਿਹੜਾ ਨਸ਼ਾ ਲੋਕਾਂ ਨੇ ਫੜਿਆ, ਉਹ ਤੋਂ ਨਸ਼ਾ ਬੋਨਟ ਵਿੱਚ ਨਸ਼ਾ ਲੁਕੋ ਕੇ ਲੈ ਕੇ ਜਾਂਦਾ, ਉਹਨਾਂ ਨੇ ਫੜਿਆ ਤੇ ਇੱਥੇ ਤੋਂ ਐਸਐਸਪੀ ਉਹਦੇ ਹੱਕ 'ਚ ਆ ਗਿਆ ਵੀ ਇਹ ਤਾਂ ਬਰਾਮਦ ਕਰਕੇ ਲੈ ਕੇ ਆ ਰਿਹਾ ਸੀਗਾ, ਵੀ ਬੋਨਟ 'ਚ ਲੁਕਾ ਕੇ ਪੁਲਿਸ ਵਾਲੇ ਇੱਥੇ ਨਸ਼ਾ ਲੈ ਕੇ ਆਉਂਦੇ ਆ, ਤਾਂ ਉਹਨਾਂ ਦੀ ਜਿਹੜੀ ਹਿਫਾਜ਼ਤ ਵਿੱਚ ਪੂਰਾ ਪੁਲਿਸ ਪ੍ਰਸ਼ਾਸਨ ਖੜ ਜਾਂਦਾ।
ਜਿਹੜੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ, ਕੀ ਲੱਗਦਾ ਕਿ ਢੋਂਡ ਹੋ ਰਿਹਾ ਸਾਰਾ ਕੁਝ?
ਬਿਲਕੁਲ ਢੋਂਗ ਹੋ ਰਿਹਾ। ਜਦੋਂ ਨਸ਼ਾ ਵੇਚਣ ਵਾਲੇ ਇਹਨਾਂ ਦੀ ਆਪ ਦੇ ਸਾਰੇ ਰਾਜਨੀਤੀ ਵਾਣ ਇੱਥੇ ਨਸ਼ਾ ਵੇਚਦੇ ਹੋਣ, ਜਦੋਂ ਨਸ਼ਾ ਵੇਚਣ ਵਿੱਚ ਇੱਥੇ ਪੁਲਿਸ ਸ਼ਾਮਲ ਹੋਵੇ, ਨਸ਼ਾ ਵੇਚਣ ਵਿੱਚ ਇੱਥੇ ਫੌਜ ਸ਼ਾਮਲ ਹੋਵੇ, ਤਾਂ ਤੁਸੀਂ ਕਿਵੇਂ ਕਹਿ ਸਕਦੇ ਇੱਥੇ ਨਸ਼ਾ ਖਤਮ ਹੋ ਗਿਆ?
ਨਹੀਂ, ਸਰਕਾਰ ਤਾਂ ਕਹਿੰਦੀ ਅਸੀਂ ਤਾਂ ਘਰ ਢਾਹ ਕੇ ਇਹ ਸਬਕ ਸਿਖਾ ਰਹੇ ਹਾਂ ਚਿੱਟੇ ਵਾਲਿਆਂ ਨੂੰ ਕਿ ਭਾਈ ਤੁਸੀਂ ਜਿਹੜੀ ਜਾਇਦਾਦ ਬਣਾਈ ਆ ਚਿੱਟਾ ਵੇਚ ਕੇ, ਅਸੀਂ ਤਾਂ ਉਹ ਖਤਮ ਕਰ ਰਹੇ ਹਾਂ। ਫਿਰ ਤੁਸੀਂ ਹਜੇ ਵੀ ਕਹਿ ਰਹੇ ਹੋ ਕਿ ਪੰਜਾਬ 'ਚ ਚਿੱਟਾ ਹੈਗਾ?
ਦੇਖੋ, ਮਜੀਠੀਏ ਦਾ ਘਰ ਕਿਹਨੇ ਢਾਇਆ? ਕਿਸੇ ਨੇ ਨਹੀਂ ਢਾਇਆ। ਉਹਦਾ ਨਾਮ ਚਿੱਟੇ ਵਿੱਚ ਕਿੱਡਾ ਵੱਡਾ ਨਾਮ ਆ, ਉਹਨੇ ਚਿੱਟੇ ਦਾ ਐਡਾ ਵੱਡਾ ਕਾਰੋਬਾਰ ਚਲਾਇਆ, ਉਹਦੇ ਬਹੁਤ ਖਿਲਾਫ ਬਹੁਤ ਸਬੂਤ ਮਿਲੇ, ਪਰ ਉਹਦਾ ਘਰ ਕਿਸੇ ਨੇ ਨਹੀਂ ਢਾਇਆ। ਘਰ ਜਿੰਨੇ ਵੀ ਜਣੇ ਦੇ ਵੀ ਘਰ ਢਾਇਆ, ਤੁਸੀਂ ਦੇਖੋ ਬਹੁਤ ਆਮ ਪਰਿਵਾਰ ਆ, ਜਾਂ ਤਾਂ ਉਹ ਨਸ਼ਾ ਕਰਦਾ ਹੋਊਗਾ ਮਾੜਾ ਮੋਟਾ। ਇੱਥੇ ਇਹ ਕਹਿੰਦੇ ਨਾ ਵੀ ਯੁੱਧ ਨਸ਼ਿਆਂ ਦੇ ਵਿਰੁੱਧ, ਯੁੱਧ ਨਸ਼ਿਆਂ ਦੇ ਵਿਰੁੱਧ ਨਹੀਂ, ਇਹਨਾਂ ਨੇ ਯੁੱਧ ਲੋਕਾਂ ਦੇ ਵਿਰੁੱਧ ਕੀਤਾ। ਆਪਾਂ ਮੰਨਦੇ ਆ ਵੀ ਨਸ਼ਾ ਇੱਥੇ ਖਤਮ ਹੋਣਾ ਚਾਹੀਦਾ, ਪਰ ਨਸ਼ਾ ਖਤਮ ਇਸ ਕਰ ਐਵੇਂ ਨਹੀਂ ਹੋਣਾ ਚਾਹੀਦਾ ਵੀ ਤੁਸੀਂ ਜੇ ਕੋਈ ਮਾੜਾ ਮੋਟਾ ਨਸ਼ਾ ਕਰਦਾ ਤਾਂ ਉਹਦਾ ਘਰ ਢਾਤਾ ਤੇ ਉਹਦੇ ਪਰਿਵਾਰ ਨੂੰ ਹੀ ਸਾਰੇ ਨੂੰ ਦੋਸ਼ੀ ਮੰਨ ਲਿਆ। ਇੱਥੇ ਨਸ਼ਾ ਖਤਮ ਕਰਨਾ ਤਾਂ ਜਿਹੜਾ ਨਸ਼ਾ ਲੈ ਕੇ ਆਉਂਦੇ ਆ, ਬਾਰਡਰਾਂ ਤੋਂ ਲੈ ਕੇ ਆਉਂਦੇ, ਵੱਡੇ ਵੱਡੇ ਵਪਾਰੀ ਜਿਹੜੇ ਨਸ਼ੇ ਦੇ ਆ, ਉਹਨਾਂ ਨੂੰ ਫੜਿਆ ਜਾਣਾ ਚਾਹੀਦਾ, ਨਾ ਕਿ ਮਾੜੇ ਮੋਟੇ ਛੋਟੇ ਛੋਟੇ ਜਿਹੜੇ ਨਸ਼ਾ ਕਰਨ ਵਾਲੇ ਜਿਹੜੇ ਆਪ ਪੀੜਤ ਨੇ, ਉਹਨਾਂ ਨੂੰ ਖਤਮ ਕੀਤਾ ਜਾਣਾ ਚਾਹੀਦਾ।
ਇੱਕ ਲਾਸਟ ਸਵਾਲ ਹੈਗਾ, ਜਿੱਦਾਂ ਹੁਣ ਗਰੀਬਾਂ ਦੇ, ਦਲਿਤਾਂ ਦੇ ਘਰ ਢਾਏ ਗਏ ਆ ਵੀ ਇਹ ਨਸ਼ੇ ਦੀ ਦਹਿਸ ਦੇ ਵਿੱਚ, ਮਤਲਬ ਕਿ ਜੋ ਵੀ ਸੀਗਾ ਹਨਾ, ਥਾਰ ਵਾਲੀ ਬੀਬੀ, ਬਠਿੰਡੇ ਵਾਲੀ ਬੀਬੀ ਬਾਰੇ ਤੁਹਾਡਾ ਕੀ ਕਹਿਣਾ ਚਾਹੁੰਦੇ, ਜਿਹਨੂੰ ਹਾਲੇ ਤੱਕ ਜਿਹੜਾ ਹੈਗਾ ਉਹਦੇ ਘਰ ਤੇ ਕੋਈ ਐਕਸ਼ਨ ਨਹੀਂ ਲਿਆ ਗਿਆ ਤੇ ਹਾਲਾਂਕਿ ਉਹ ਜੇਲ੍ਹ 'ਚ ਗਈ ਮਗਰੋਂ ਤੇ ਬਾਹਰ ਪਹਿਲਾਂ ਆਈ ਹੈ?
ਦੇਖੋ, ਉਹ ਤੋਂ ਵੀ ਸਾਫ਼ ਆ ਵੀ ਉਹਦੇ ਵੱਡੇ ਵੱਡੇ ਪੁਲਿਸ ਅਧਿਕਾਰੀ ਉਹ 'ਚ ਸ਼ਾਮਲ ਹੋਣਗੇ, ਇਸੇ ਕਰਕੇ ਉਹਦੇ ਨਾਂ ਤਾਂ ਉਹਦੇ ਖਿਲਾਫ ਜਿਹੜਾ ਕੋਈ ਘਰ ਢਾਉਣ ਦੀ ਕਾਰਵਾਈ ਆਪਾਂ ਦੇਖੀ ਤੇ ਉਹਦੀ ਜ਼ਮਾਨਤ ਜਦੋਂ ਹੋਈ ਉਦੋਂ ਵੀ ਲੋਕਾਂ ਨੇ ਬਹੁਤ ਜ਼ਿਆਦਾ ਵਿਰੋਧ ਕੀਤਾ ਵੀ ਆਮ ਲੋਕਾਂ ਨੂੰ ਤੁਸੀਂ ਘਰ ਢਾਈ ਜਾਂਦੇ ਆ ਤੇ ਇਹਨੂੰ ਕੁਛ ਕਰ ਹੀ ਨਹੀਂ ਰਹੇ, ਇਸ ਕਰਕੇ ਉਹਨੂੰ ਜਿਹੜਾ ਜੇਲ੍ਹ ਵਿੱਚ ਰੱਖਣਾ ਪਿਆ। ਤੇ ਉਹ ਹਜੇ ਵੀ ਬੀਬੀ ਅਗਲੇ ਆਮ ਵਧੀਆ ਅਗਰੀ ਵਿਚਰ ਰਹੀ ਆ ਉੱਥੇ, ਉਹਨਾਂ ਨੂੰ ਜੇਲ੍ਹ 'ਚ ਵੀ ਉਹਨੂੰ ਬਹੁਤ ਫੈਸਿਲਿਟੀਆਂ ਦਿੱਤੀਆਂ ਹੋਣੀਆਂ।
ਇੱਥੇ ਉੱਪਰ ਤੱਕ ਪੂਰਾ ਪ੍ਰਬੰਧ ਜਿਹੜਾ ਉਹ ਨਸ਼ਾ ਤਸਕਰ ਬਣਿਆ ਹੋਇਆ। ਇਸੇ ਕਰਕੇ ਹੁਣ ਜੇ ਉਹਨੂੰ ਵੀ ਕੌਨਫੀਡੈਂਸ ਇਸੇ ਕਰਕੇ ਹੀ ਹੈ ਨਾ ਵੀ ਉਸ ਬੀਬੀ ਦੀ ਜੇ ਤੁਸੀਂ ਗੱਲ ਸੁਣੋ, ਉਹਨੂੰ ਪੂਰਾ ਕੌਨਫੀਡੈਂਸ ਆਪਦੇ ਆਪ ਤੇ, ਕਿਉਂਕਿ ਉਹਨੂੰ ਪਤਾ ਵੀ ਮੇਰੇ ਉੱਚ ਅਧਿਕਾਰੀ ਵੀ ਇਹਦੇ ਵਿੱਚ ਸ਼ਾਮਲ ਆ।
ਕਹਿਣ ਦਾ ਮਤਲਬ ਕਿ ਮੇਰੀ ਪਹੁੰਚ ਦੂਰ ਤੱਕ।
ਉਹਨੂੰ ਹਾਂ ਬਿਲਕੁਲ, ਉਹਦੀ ਪਹੁੰਚ ਬਹੁਤ ਦੂਰ ਤੱਕ ਆ। ਉਹ ਬਿਲਕੁਲ ਅਗਲੀ ਜਦੋਂ ਉਹਦੀ ਪਿੱਠ ਪਿੱਛੇ ਐਡੇ ਵੱਡੇ ਵੱਡੇ ਅਧਿਕਾਰੀ ਉਹਦੇ ਨਾਲ ਆ, ਤਾਂ ਫਿਰ ਉਹ ਅਗਲੀ ਕੌਨਫੀਡੈਂਸ 'ਚ ਬੋਲੂਗੀ। ਉਹਦੇ ਘਰ ਤੇ ਬਲਡੋਜ਼ਰ ਨਹੀਂ ਚੱਲੂਗਾ, ਕਿਉਂਕਿ ਉਹਦੀ ਰਾਖੀ ਕਰਨ ਵਾਲਾ ਪੂਰਾ ਪ੍ਰਬੰਧ ਉਹਦੇ ਨਾਲ ਖੜਾ।
ਅੱਜ ਮੀਟਿੰਗ ਹੋਈ ਆ ਤੁਹਾਡੀ ਪ੍ਰਸ਼ਾਸਨ ਦੇ ਨਾਲ, ਪੁਲਿਸ ਮੁਲਾਜ਼ਮ ਸੀਗੇ ਸਾਰੇ ਮੌਜੂਦ, ਕੀ ਫੈਸਲਾ ਹੋਇਆ, ਅਗਲੀ ਕੀ ਰਣਨੀਤੀ ਹੋਊਗੀ, ਪ੍ਰਸ਼ਾਸਨ ਨੇ ਕੀ ਭਰੋਸਾ ਦਵਾਇਆ?
ਦੇਖੋ, ਪ੍ਰਸ਼ਾਸਨ ਨੇ ਕੋਈ ਭਰੋਸਾ ਨਹੀਂ ਦਿੱਤਾ, ਉਹ ਸਿੱਧਾ ਸਿੱਧਾ ਮੁੱਕਰਦੇ ਰਹੇ ਆ। ਕਹਿੰਦੇ ਨਾ ਤਾਂ ਅਸੀਂ ਇਹਦੀ ਕੁੱਟਮਾਰ ਕੀਤੀ, ਨਾ ਕਹਿੰਦੇ ਕੁੱਟਮਾਰ ਕਰਕੇ ਉਹਦੀ ਮੌਤ ਹੋਈ ਹੈ। ਪੂਰੀ ਦੀ ਪੂਰੀ ਗੱਲ ਉਹ ਮੰਨਣ ਤੋਂ ਇਨਕਾਰ ਕੀਤਾ ਉਹਨਾਂ ਨੇ। ਤੇ ਕੱਲ ਨੂੰ ਜਿਹੜੀ ਰਿਪੋਰਟ ਆਊਗੀ, ਇਸ ਤੋਂ ਬਾਅਦ ਜਥੇਬੰਦੀਆਂ ਜਿਹੜੀਆਂ ਮਿਲ ਕੇ ਕੋਈ ਨਾ ਕੋਈ ਸੰਘਰਸ਼ ਉਲੀਕਣਗੀਆਂ, ਕਿਉਂਕਿ ਉਹ ਹਜੇ ਤੱਕ ਇਹ ਬਹਾਨਾ ਬਣਾ ਰਿਹਾ ਵੀ ਤੁਹਾਡੇ ਕੋਲ ਕੋਈ ਸਬੂਤ ਨਹੀਂ ਹੈ ਵੀ ਇਹ ਸਾਡੀ ਨਿਗਰਾਨੀ ਹੇਠ ਕਤਲ ਹੋਇਆ। ਤਾਂ ਇਸ ਕਰਕੇ ਕੱਲ ਨੂੰ ਰਿਪੋਰਟ ਆਉਣ ਤੋਂ ਬਾਅਦ 10 ਵਜੇ ਰਿਪੋਰਟ ਦੇਣ ਦਾ ਜਿਹੜਾ ਇੱਥੋਂ ਦੇ ਡਾਕਟਰ ਨੇ ਕਿਹਾ, ਤੇ ਜੇ ਉਹ ਰਿਪੋਰਟ ਵਿੱਚ ਇਹ ਪੂਰੇ ਸਬੂਤ ਆਪਣੇ ਨੂੰ ਸਾਰੀਆਂ ਜਥੇਬੰਦੀਆਂ ਨੂੰ ਮਿਲਦਾ ਤਾਂ ਜਲਦੀ ਤੋਂ ਜਲਦੀ ਕੋਈ ਸੰਘਰਸ਼ ਉਲੀਕਿਆ ਜਾਊਗਾ।
ਚਲੋ।